ਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ barkat ਵੀਡੀਓ ਬਾਰੇ। ਸੋ ਵੀਡੀਓ ਵਿੱਚ ਜਿਵੇਂ ਕਿ ਵਿੱਕੀ ਨੇ ਕਿੰਨੀ ਚਲਾਕੀ ਨਾਲ ਪ੍ਰੀਤ ਤੋਂ ਫੋਨ ਵੀ ਲੈ ਲਿਆ। ਸੋ ਉਸਨੇ ਪੈਸੇ ਵੀ ਬਚਾ ਲਏ ਤੇ ਫੋਨ ਵੀ ਲੈ ਲਿਆ। ਪ੍ਰੀਤ ਦੀ ਮੰਮੀ ਨੇ ਪੱਚੀ ਹਜ਼ਾਰ ਰੁਪਈਆ ਦਿੱਤਾ, ਉਸ ਵਿੱਚੋਂ ਪੰਦਰਾਂ ਹਜ਼ਾਰ ਦਾ ਫੋਨ ਲੈ ਕੇ ਦਸ ਹਜ਼ਾਰ ਰੁਪਈਆ ਸੇਵ ਕਰ ਲਿਆ ਤੇ ਉਸਨੇ ਇਹ ਪਹਿਲਾਂ ਹੀ ਸੋਚਿਆ ਹੋਇਆ ਸੀ ਕਿ ਪ੍ਰੀਤ ਨੂੰ ਤਾਂ ਬੇਵਕੂਫ ਬਣਾਉਣਾ ਸੌਖਾ ਹੀ ਆ। ਇਸ ਕਰਕੇ ਉਹ ਪ੍ਰੀਤ ਨੂੰ ਥੋੜ੍ਹੇ ਕੁ ਦਿਨ ਫੋਨ ਚਲਾਉਣ ਲਈ ਦੇ ਦਿੰਦਾ ਹੈ ਤੇ ਉਸ ਵਿੱਚ ਪ੍ਰੀਤ ਬੜੀ ਖੁਸ਼ ਰਹਿੰਦੀ ਆ ਕਿ ਵਿੱਕੀ ਨੇ ਮੈਨੂੰ ਫੋਨ ਲੈ ਕੇ ਦਿੱਤਾ, ਪਰ ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਉਸਦੀ ਮੰਮੀ ਨੇ ਹੀ ਪੈਸੇ ਦਿੱਤੇ ਨੇ। ਸੋ ਵਿੱਕੀ ਬਹੁਤ ਹੀ ਚਲਾਕੀ ਖੇਡ ਲੈਂਦਾ ਹੈ। ਥੋੜ੍ਹੇ ਦਿਨ ਉਸਨੂੰ ਫੋਨ ਚਲਾਉਣ ਤੋਂ ਬਾਅਦ ਕਹਿ ਦਿੰਦਾ ਹੈ ਕਿ ਮੈਂ ਇਸਨੂੰ ਕਵਰ ਵਗੈਰਾ ਪਾਉਣਾ ਹੈ ਤੇ ਮੈਨੂੰ ਫੋਨ ਦੇ ਦੇ, ਮੈਂ ਸਿਮ ਚੇਂਜ ਕਰ ਦਿੰਦਾ ਹੈ। ਸੋ ਪ੍ਰੀਤ ਫੇਰ ਭੋਲੇਪਨ ਵਿੱਚ ਉਸਨੂੰ ਫੋਨ ਦੇ ਦਿੰਦੀ। ਉਹ ਸੋਚਦੀ ਹੈ ਕਿ ਇਸਨੇ ਹੀ ਗਿਫਟ ਦਿੱਤਾ ਹੈ ਤੇ ਚੱਲ ਕੋਈ ਨਾ। ਪਰ ਵੇਖਿਆ ਜਾਵੇ ਤੇ ਪ੍ਰੀਤ ਨੂੰ ਕਿਵੇਂ ਬੇਵਕੂਫ ਬਣਾ ਦਿੰਦਾ ਹੈ ਵਿੱਕੀ ਝੱਟ, ਤੇ ਪ੍ਰੀਤ ਝੱਟ ਹੀ ਬਣ ਜਾਂਦੀ ਆ। ਪਰ ਉਧਰ ਵਿੱਕੀ ਦੀ ਮੰਮੀ ਵੀ ਸਾਰਿਆਂ ਨੂੰ ਬੇਵਕੂਫ ਬਣਾਉਣਾ ਚਾਹੁੰਦੀ ਆ, ਪਰ ਆਪ ਹੀ ਬਣ ਜਾਂਦੀ, ਕਿਉਂਕਿ ਜਿਵੇਂ ਤੁਸੀਂ ਵੀਡੀਓ ਵਿੱਚ ਵੀ ਦੇਖਿਆ ਹੈ ਕਿ ਕਮੇਟੀਆਂ ਵਿੱਚ ਜਿਵੇਂ ਉਹ ਸੋਨੂ ਤੇ ਉਸਦੀ ਮੰਮੀ ਨੂੰ ਫਸਾਉਣ ਦੀ ਕੋਸ਼ਿਸ਼ ਕਰ ਰਹੀ ਹੁੰਦੀ ਸੀ ਤੇ ਕਮੇਟੀ ਦੀ ਬੋਲੀ ਵੱਧ ਚੜ੍ਹ ਕੇ ਦੇ ਰਹੀ ਹੁੰਦੀ, ਪਰ ਉਹ ਉਸ ਵਿੱਚ ਆਪ ਹੀ ਫਸ ਜਾਂਦੀ। ਜ਼ਿਆਦਾ ਵੱਧ ਕਮੇਟੀ ਦੀ ਬੋਲੀ ਦੇਣ ਤੋਂ ਬਾਅਦ ਜਦ ਸੋਨੂ ਤੇ ਉਸਦੀ ਮੰਮੀ ਕਮੇਟੀ ਨਹੀਂ ਚੱਕਦੇ ਤਾਂ ਕਮੇਟੀ ਉਸਦੇ ਪੇਟੇ ਹੀ ਪੈ ਜਾਂਦੀ, ਤੇ ਜਿਸ ਕਰਕੇ ਉਹ ਕਮੇਟੀਆਂ ਵਾਲੀ ਨਾਲ ਹੀ ਲੜਨਾ ਸਟਾਰਟ ਕਰ ਦਿੰਦੀ। ਇੱਥੋਂ ਪਤਾ ਲੱਗਦਾ ਉਸਦੀ ਸੋਚ ਦਾ। ਸੋ ਉਹ ਦੂਜਿਆਂ ਨੂੰ ਨੀਵਾਂ ਦਿਖਾਉਣਾ ਚਾਹੁੰਦੀ ਆ ਤੇ ਇਹ ਸੋਚਦੀ ਆ ਕਿ ਸ਼ਾਇਦ ਮੈਂ ਇਹਨਾਂ ਨੂੰ ਬੇਵਕੂਫ ਬਣਾ ਦੇਵਾਂਗੀ, ਜਿਵੇਂ ਵਿੱਕੀ ਤੇ ਉਸਦੀ ਮੰਮੀ ਸਾਰਿਆਂ ਨੂੰ ਬੇਵਕੂਫ ਬਣਾਉਂਦੇ, ਪ੍ਰੀਤ ਦੇ ਪੇਕਿਆਂ ਨੂੰ, ਪ੍ਰੀਤ ਨੂੰ। ਪਰ ਉੱਥੇ ਹੀ ਕਮੇਟੀਆਂ ਵਾਲੀ ਪਾਲੀ, ਉਹ ਤਾਂ ਬਹੁਤ ਹੀ ਜ਼ਿਆਦਾ ਚਲਾਕ ਏ ਤੇ ਉਹ ਇਸ ਨੂੰ ਚੰਗੀ ਤਰੀਕੇ ਨਾਲ ਹੀ ਸਬਕ ਸਿਖਾਊਗੀ। ਸੋ ਦੀ ਮੰਮੀ ਨੂੰ ਤਾਂ ਲੱਗਦਾ ਹੈ ਕਿ ਸਾਰੇ ਪ੍ਰੀਤ ਵਰਗੇ ਨੇ ਤੇ ਮੈਂ ਉਹਨਾਂ ਨੂੰ ਝੱਟ ਬੇਵਕੂਫ ਬਣਾ ਲਵਾਂਗੀ, ਪਰ ਉਹਨਾਂ ਨੂੰ ਨਹੀਂ ਪਤਾ ਅੱਗੋਂ ਕਿਸ ਦੇ ਨਾਲ ਵਾਹ ਪਿਆ। ਸੋ ਪਾਲੀ ਦੀ ਤਾਂ ਐਕਟਿੰਗ ਤੁਸੀਂ ਪਹਿਲਾਂ ਵੀ ਵੇਖੀ ਆ ਕਿ ਉਹ ਕਿਵੇਂ ਸਬਕ ਸਿਖਾਉਂਦੀ ਆ, ਤੇ ਉਹ ਕਹਿ ਵੀ ਦਿੰਦੀ ਆ ਕਿ ਜੇਕਰ ਤੂੰ ਆਪਣੀ ਕਮੇਟੀ ਨਾ ਚੱਕੀ ਤੇ ਜਿਹੜੇ ਪੈਸੇ ਤਾਰੇ ਉਹ ਵੀ ਨਹੀਂ ਮਿਲਣੇ। ਸੋ ਵਿੱਕੀ ਦੀ ਮੰਮੀ ਚੰਗੇ ਤਰੀਕੇ ਨਾਲ ਫਸ ਚੁੱਕੀ ਆ। ਆਪਣੇ ਵੱਲੋਂ ਤੇ ਸੋਚ ਰਹੀ ਆ ਕਿ ਡਰਾ ਧਮਕਾ ਕੇ ਸ਼ਾਇਦ ਕਮੇਟੀ ਮੈਂ ਕਿਸੇ ਹੋਰ ਦੇ ਪੇਟੇ ਪਾ ਦੇਵਾਂ, ਪਰ ਹੁਣ ਜਿਹੜੀ ਉਸਨੇ ਵੱਧ ਚੜ੍ਹ ਕੇ ਉਦੋਂ ਬੋਲੀ ਦੇ ਕੇ ਚੱਕ ਲਈ, ਹੁਣ ਉਸਨੂੰ ਹੀ ਚੱਕਣੀ ਪੈਣੀ ਆ। ਸੋ ਆਪ ਹੀ ਘਾਟਾ ਖਾਧਾ, ਜੇ ਬੁਰਾ ਕਿਸੇ ਦਾ ਕਰਾਂਗੇ ਤੇ ਆਪਣਾ ਹੀ ਹੋ ਜਾਂਦਾ। ਸੋ ਇਸ ਵੀਡੀਓ ਵਿੱਚ ਇੱਥੋਂ ਇਹ ਵੀ ਸਿੱਖਿਆ ਮਿਲਦੀ ਆ। ਸੋ ਤੁਹਾਨੂੰ ਸਾਰਿਆਂ ਨੂੰ ਇਹ ਵੀਡੀਓ, ਇਹ ਸੀਰੀਅਲ ਕਿਵੇਂ ਲੱਗ ਰਿਹਾ? ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਹੋਰ ਵੀ ਇੱਦਾਂ ਦੀਆਂ ਇੰਟਰਟੇਨਮੈਂਟ ਵੀਡੀਓ ਲੈ ਕੇ ਆਉਂਦੇ ਰਹੀਏ। ਧੰਨਵਾਦ ਜੀ।